ਕਿਵੇਂ ਭਾਈ? ਜਰਨੈਲ ਸਿੰਘ ਬੋਲਦਾ ਸੀ ਗੁਆਂਢ ਤੋਂ।
ਹਾਂਜੀ, ਠੀਕ ਆ, ਤੁਸੀਂ ਕਿਵੇਂ ਹੋ?
ਬਸ ਠੀਕ ਆ। ਕੀ ਬਣੀ ਜਾਂਦਾ ਸੀ?
ਕੁਛ ਨੀ, ਬਣਨਾ ਕੀ ਹੈ, ਘਰ ਦੇ ਕੰਮ ਧੰਦੇ ਲੱਗੇ ਪਏ ਆ। ਤੁਸੀਂ ਦੱਸੋ ਕਿੱਥੇ ਹੋ?
ਅਸੀਂ ਤੁਹਾਡੇ ਦਿਲ 'ਚ ਬੈਠੇ ਹਾਂ ਭਾਈ।
ਅੱਛਾ, ਦਿਲ 'ਚ ਹੀ ਹੈ ਕਿ?
ਹਾਂ, ਜੇ ਤੁਸੀਂ ਕੱਢਤਾ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ, ਬੈਠੇ ਤਾਂ ਉੱਥੇ ਹੀ ਆ।
ਨਹੀਂ ਨਹੀਂ, ਦਿਲ 'ਚ ਮੈਂ ਤਾਂ ਨਹੀਂ ਕੱਢਿਆ ਗਾ।
ਕੱਢੇ ਹੀ ਐ ਅੱਜ, ਫਿਰ ਹਾਰ ਸ਼ਿੰਗਾਰ ਲਾ ਕੇ ਘਰੋਂ ਨਿਕਲੇ ਐ ਤੇ ਕੁਛ ਗੌਰ ਮੇਰੇ ਕਨੀ ਕੀਤੀ ਨੀ, ਪਤਾ ਨੀ ਕਿਹਦੇ ਵਾਸਤੇ ਹਾਰ ਸ਼ਿੰਗਾਰ ਲਾ।
ਹਾਰ ਸ਼ਿੰਗਾਰ ਤਾਂ ਮੈਂ ਤੁਹਾਡੇ ਖਾਤਰ ਹੀ ਲਾਇਆ ਹੋਣਾ।
ਮੇਰੇ ਖਾਤਰ ਲਾਇਆ ਗਿਆ ਹਾਰ ਸ਼ਿੰਗਾਰ?
ਹੋਰ ਤੁਸੀਂ ਦਬਾਉਂਦੇ ਹੋ ਤਾਂ ਤੁਹਾਡੇ ਖਾਤਰ ਹੀ ਲਾਉਂਗੀ, ਹੋਰ ਕਿਸੇ ਹੋਰ ਖਾਤਰ ਲਾਉਂਗੀ?
ਨਾ ਨਾ, ਤੂੰ ਲੋਕ ਦੇਖ, ਮੇਰੀ ਗੱਲ ਸੁਣ, ਲੋਕ ਦਿਖਾਵੇ ਵਾਸਤੇ ਤਾਂ ਲਾਉਣੀ ਤੂੰ ਆਪਦੇ ਬੰਦੇ ਕਰਕੇ।
ਅੱਛਾ।
ਹਨਾ?
ਹੂੰ।
ਪਰ ਦਿਲ ਦਾ ਤੇਰੇ ਦਾ ਪਤਾ ਨਹੀਂ ਵੀ ਤੂੰ ਦਿਲੋਂ ਕਿਹਦੇ ਵਾਸਤੇ ਲਾਉਣੇ ਆ।
ਅੱਛਾ ਜੀ, ਤੁਹਾਨੂੰ ਪਤਾ ਹੀ ਨਹੀਂਗਾ ਕਿ?
ਹਾਂ, ਪਤਾ ਮੈਨੂੰ ਤਾਂ ਹੈਗਾ ਹੀ, ਪਰ ਮੈਂ ਤਾਂ ਗੱਲ ਕਰਦਾ ਵੈਸੇ।
ਦਵਾ ਕੇ ਕੌਣ ਲਿਆਉਂਦਾ ਮੈਨੂੰ? ਸਮਾਨ ਦਵਾ ਕੇ ਕੌਣ ਲਿਆਉਂਦਾ ਸੱਜਣ ਸਵਰ ਨੂੰ?
ਦਵਾ ਕੇ ਤਾਂ ਮੈਂ ਹੀ ਲਵਾਉਣਾ।
ਹਾਂ, ਤੇ ਫਿਰ ਮੈਂ ਉਹਦੀ ਖਾਤਰ ਹੀ ਲਾਉਂਗੀ ਨਾ ਫਿਰ।
ਅੱਛਾ ਜੀ।
ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ?
ਹੂੰ। ਤੇ ਇਕੱਲੇ ਹਾਰ ਸ਼ਿੰਗਾਰ ਨਾਲ ਤਾਂ ਨਹੀਂ ਕੰਮ ਕਰਨਾ, ਮੀਂਹ ਪਈ ਜਾਂਦਾ, ਕੋਈ ਕੰਮ ਦੂਜਾ ਵੀ ਕੱਢ ਦਿਓ।
ਕੰਮ ਕੱਢਣ ਨੂੰ ਤਾਂ ਅਸੀਂ ਬੈਠੇ ਹਾਂ, ਕੀ ਕਰਾਂ?
ਹੂੰ। ਕੰਮ ਵੀ ਕੱਢ ਦਿਓ ਸਾਡਾ।
ਕੰਮ ਤੁਹਾਡਾ ਕੰਮ ਕੱਢਣ ਨੂੰ ਤਾਂ ਬੈਠੇ ਹਾਂ, ਪਰ ਆ ਨਹੀਂ ਸਕਦੇ।
ਆ ਕਿਉਂ ਨਹੀਂ ਸਕਦੇ? ਗੁਆਂਢ ਚ ਲੈ ਇੱਕ ਗਲੀ ਛੱਡ ਕੇ ਘਰ ਹੈ। ਹੂੰ। ਜਦੋਂ ਮਰਜ਼ੀ ਜਦੋਂ
ਹੁਣ ਮੀਂਹ ਵਰੀ ਜਾਂਦਾ, ਜਵਾਕਾਂ ਕੋਲੇ ਵੀ ਕੋਈ ਹੈ ਨੀ ਗਾ।
ਤੂੰ ਆਹ ਦੇਖ, ਮੇਰੀ ਗੱਲ ਸੁਣ, ਮੀਂਹ ਵਰਦਾ ਹੋਵੇ ਤੇ ਤੇਰਾ ਜੀਅ ਨਾ ਕਰੇ ਕੁਝ ਕਰਨ ਨੂੰ, ਮੈਂ ਇਹ ਦੱਸ ਪਹਿਲਾਂ।
ਜੀ ਕਿਉਂ ਨੀ ਕਰਦਾ, ਕਰਦਾ ਨਾ।
ਹਾਂ, ਜੀਅ ਕਰਦਾ ਤਾਂ ਫਿਰ ਮੀਂਹ ਦਾ ਫਾਇਦਾ ਉਠਾ ਲੈਣਾ ਚਾਹੀਦਾ ਨਾ। ਆਹ ਠੰਡੀ ਰਾਤ ਹੋਵੇ, ਤੂੰ ਮੇਰੇ ਸਾਥ ਹੋਵੇ, ਮਿੱਠੀ ਮਿੱਠੀ ਕਣੀ ਪੈਂਦੀ ਹੋਵੇ,
ਅੱਛਾ। ਹੂੰ।
ਹਨਾ, ਠੰਡਾ ਠੰਡਾ ਕਮਰਾ ਹੋਵੇ, ਕੂਲਰ ਛੱਡਿਆ ਹੋਵੇ ਬਾਹਰਲੇ ਕਮਰੇ 'ਚ ਤੇ ਬਾਹਰੋਂ ਬਾਹਰੋਂ ਮੀਂਹ ਦੀ ਠੰਡੀ ਹਵਾ ਕੂਲਰ ਦੇ ਨਾਲ ਮਿਕਸ ਹੋ ਕੇ ਵੱਜਦੀ ਹੋਵੇ ਅੰਦਰ, ਤੂੰ ਪਈ ਹੋਵੇ ਨਾਲ, ਫੇਰ ਆਹ ਇਦੋਂ ਤੇ ਨਜ਼ਾਰਾ ਕੋਈ ਹੈਗਾ ਦੱਸ?
ਹੂੰ। ਇਹ ਤੋਂ ਉੱਤੇ ਨਜ਼ਾਰਾ ਹੋਰ ਕਿਹੜਾ ਹੋਣਾ ਚਾਹੀਦਾ?
ਇਦੋਂ ਤੇ ਨਜ਼ਾਰਾ ਤਾਂ ਕੋਈ ਹੈ ਹੀ ਨਹੀਂ।
ਹੂੰ।
ਨਜ਼ਾਰਿਆਂ ਨੇ ਤਾਂ ਦੁਨੀਆ ਪੱਟਤੀ, ਵੱਡੇ ਵੱਡੇ ਮਹਾਂਪੁਰਸ਼ ਪੱਟਤੇ, ਆਪਾਂ ਤਾਂ ਫਿਰ ਵੀ ਬੰਦੇ ਆਂ।
ਸਹੀ ਗੱਲ ਹੈ।
ਤੇ ਗਲਤ ਗੱਲ ਹੈ।
ਮੈਨੂੰ ਤਾਂ ਤੁਸੀਂ ਪੱਟਿਆ, ਹੋਰ ਤਾਂ ਨਹੀਂ ਕਿਸੇ ਨੇ ਪੱਟਿਆ।
ਪੱਟਿਆ ਕਿਵੇਂ ਗਿਆ ਮੈਂ? ਤੂੰ ਦੱਸ ਕਿਵੇਂ ਪੱਟੀ ਗਈ, ਦੱਸ ਮੇਰੇ ਕਰਕੇ।
ਹੋਰ ਮੈਨੂੰ ਤਾਂ ਤੁਸੀਂ ਪੱਟਿਆ।
ਨਹੀਂ, ਪੱਟਿਆ ਕਿਵੇਂ ਗਿਆ ਮੈਨੂੰ ਇਹ ਤਾਂ ਦੱਸ। ਪੱਟਣ ਦੀ ਕੋਈ ਵਜ੍ਹਾ ਵੀ ਤਾਂ।
ਪੱਟਦੇ ਕਿਵੇਂ ਹੁੰਦੇ ਆ, ਮੈਂ ਤੁਹਾਨੂੰ ਹੀ ਪਾ ਦਿੱਤਾ, ਹੋਰ ਮੁੰਡਿਆਂ ਖੁੰਡਿਆਂ ਨੂੰ ਤਾਂ ਕਿਸੇ ਨੂੰ ਪਾ ਹੀ ਨਹੀਂ ਦਿੱਤਾ ਮੈਂ।
ਮੁੰਡਿਆਂ ਖੁੰਡਿਆਂ ਦਾ ਭਾਈ ਗੱਲ ਮੰਨ ਤਾਂ ਕੀ ਹੁੰਦੀ ਹੈ।
ਮੁੰਡਿਆਂ ਖੁੰਡਿਆਂ ਦਾ ਹਿਸਾਬ ਹੁੰਦਾ ਦੂਜਾ। ਤੂੰ ਕਿਸੇ ਮੁੰਡੇ ਖੁੰਡੇ ਨਾਲ ਜੇ ਸੈਟਿੰਗ ਕਰ ਲੈਂਦੀ ਨਾ ਹੁਣ, ਤੇ ਅੱਜ ਨੂੰ ਤਾਂ ਤੇਰੀ ਪਿੰਡ ਦੇ ਵਿੱਚ ਪੂਰੀ ਥੂ ਥੂ ਕਰਾ ਦੇਣੀ ਸੀ ਉਹਨਾਂ ਨੇ, ਬੇਇੱਜ਼ਤੀ ਕਰਾ ਦੇਣੀ ਸੀ ਪੂਰੇ ਪਿੰਡ 'ਚ।
ਉਹ ਤਾਂ ਗੱਲ ਮੰਨੀ।
ਮੰਨਦੀ ਹੈ ਕਿ ਨਹੀਂ ਮੰਨਦੀ? ਜੇ ਕਰਵਾ ਦੇਣੀ ਸੀ ਕਿ ਨਹੀਂ ਕਰਵਾ ਦੇਣੀ ਸੀ, ਦੱਸ?
ਤੇ ਹੋਰ ਕਰਵਾ ਤਾਂ ਦੇਣੀ ਸੀਗੀ।
ਇੱਕ ਮੈਂ ਹੀ ਹੈਗਾ ਜੇ ਤੇਰੀ ਉੱਥੇ ਇੱਜ਼ਤ ਰੱਖੀ ਬੈਠਾ ਹੈਗਾ। ਜੇ ਤੂੰ ਨਹੀਂ ਵੀ ਆਉਂਦੀ ਤਾਂ ਤਾਂ ਵੀ ਮੈਂ ਮੰਨ ਲੈਂਦਾ ਵੀ ਚਲੋ ਕੋਈ ਗੱਲ ਨਹੀਂ, ਕੋਈ ਕੰਮ ਧੰਦਾ ਹੋਊਗਾ, ਨਹੀਂ ਆਈ ਗਿਆ ਹੁਣ, ਆਇਆ ਗਿਆ ਹੋਣਾ ਤੂੰ ਹਨਾ।
ਤੁਹਾਨੂੰ ਤਾਂ ਰੱਖਣੀ, ਤੁਸੀਂ ਤਾਂ ਉਮਰਾਂ ਨਾਲ ਨਿਭਾਉਣੀ ਹੈ, ਤੁਹਾਨੂੰ ਤਾਂ ਰੱਖਣੀ ਪਊਗੀ, ਮੇਰੀ ਲਾਜ ਸ਼ਰਮ ਵੀ ਰੱਖਣੀ ਪਊਗੀ।
ਹੂੰ। ਉਮਰ ਭਾਈ ਉਮਰ ਤਾਂ ਬਾਈ ਹੁਣ ਦੇਖ ਲਓ 60 ਸਾਲ ਦੀ ਤਾਂ ਹੋ ਗਈ, ਪਤਾ ਨਹੀਂ 10 ਸਾਲ ਹੋਰ ਜੀਣਾ ਹੈ ਕਿ 5 ਸਾਲ ਹੋਰ ਜੀਣਾ ਹੈ।
ਮੈਨੂੰ ਤਾਂ ਇੰਨੇ ਸਾਲ ਹੀ ਬਹੁਤ ਹੈ।
ਮੈਂ ਅੱਛਾ, ਤੂੰ ਇਹ ਚਾਹੁੰਦੀ ਛੇਤੀ ਛੇਤੀ ਮਰ ਜੇ ਹੈਂ?
ਮੈਂ ਤਾਂ ਨਹੀਂ ਚਾਹੁੰਦੀ। ਮੈਂ ਤਾਂ ਨਹੀਂ ਚਾਹੁੰਦੀ।
ਤੇ ਹੋਰ ਗੱਲ ਤਾਂ ਤੂੰ ਐਵੇਂ ਬੋਲੀ ਵੀ ਛੇਤੀ ਛੇਤੀ ਮਰ ਜੇ ਇਹ।
ਨਹੀਂ ਨਹੀਂ ਸੋਨੂ, ਤੁਸੀਂ ਤਾਂ ਮੇਰੇ ਸੋਨੂ ਹੋ, ਮੈਂ ਨਹੀਂ ਕਹਿੰਦੀ ਸੀਗੀ।
ਅੱਛਾ, ਕਹਿੰਦੀ ਤਾਂ ਕੁਛ ਸੀਗੀ ਐਵੇਂ ਤਾਂ।
ਹਾਂ, ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਕਿਹਾ ਇੰਨੇ ਸਾਲ ਹੀ ਮੈਨੂੰ ਤਾਂ ਵਧੀਆ ਹੈ, ਤੁਹਾਡੇ ਨਾਲ ਜੀ ਲੂੰਗੀ ਜਿੰਨੇ।
ਅੱਛਾ ਕਿ
ਹੋਰ।
ਉਹ ਜੀ ਲਈ ਭਾਈ ਜਿੰਨਾ ਚਿਰ ਰੱਬ ਆਪਣਾ ਸਾਥ ਲਿਖਿਆ।
ਹਾਂ।
ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੇ, ਮਰ ਗਏ।
ਅਗਰ ਅਗਰ ਜੇ ਮੈਂ ਐਂ ਕਹਿੰਦੀ, ਨਾ ਨਾ ਤੁਸੀਂ ਐ ਨਾ ਕਰੋ, ਐ ਨਾ ਬੋਲੋ, ਫੇਰ ਕੀ ਸਮਾਂ ਤਾਂ ਰੁਕ ਜਾਂਦਾ ਉੱਥੇ ਹੀ।
ਸਮਾਂ ਤਾਂ ਕਿਤੇ ਨਹੀਂ ਰੁਕਦਾ, ਸਮਾਂ ਰੁਕਦਾ ਹੁੰਦਾ ਹੈ ਕਦੇ?
ਹਾਂ ਤਾਂ ਫੇਰ।
ਸਮਾਂ ਥੋੜ੍ਹੀ ਰੁਕਦਾ ਹੁੰਦਾ। ਹੂੰ।
ਜਿਹੜੇ ਹਸੀਨ ਪਲ ਹੁੰਦੇ ਆ ਨਾ, ਠੀਕ ਹੈ, ਉਹ ਤਾਂ ਇੱਕ ਪਲ ਹੀ ਬਹੁਤ ਹੁੰਦਾ।
ਉਹ ਤਾਂ ਪਲ ਹੈ ਹੀ, ਉਹ ਤਾਂ ਪਲ ਚੱਲੀ ਜਾਂਦਾ ਆਪਣਾ।
ਹਾਂ, ਇਕੱਠੇ ਰਵਾਂਗੇ, ਇਕੱਠੇ ਇੰਜੋਏ ਕਰਾਂਗੇ, ਇਕੱਠੇ ਮਿਲਾਂਗੇ।
ਤੇ ਇੰਜੋਏ ਤਾਂ ਹੁਣ ਇੰਜੋਏ ਦੀ ਗੱਲ ਸੁਣ ਲਾ।
ਹਮ।
ਤੇ ਫਿਰ ਅੱਜ ਦਾ ਕੀ ਪ੍ਰੋਗਰਾਮ ਹੈ ਫਿਰ?
ਅੱਜ ਨਾਈਟ ਦਾ ਹੋ ਸਕਦਾ ਹੈ, ਦਿਨੇ ਤਾਂ ਨਹੀਂ ਆ ਸਕਦੀ ਮੈਂ।
ਨਾਈਟ ਦਾ ਕਿੱਥੇ ਰੱਖੀਏ ਫਿਰ ਅੱਜ ਆਪਾਂ?
ਨਾਈਟ ਦਾ ਦੇਖ ਲਓ, ਕਿਤੇ ਵੀ ਰੱਖ ਲਓ।
ਹੂੰ।
ਨਾਈਟ ਦਾ ਰੱਖ ਲਓ, ਇਹ ਤਾਂ ਅੰਦਰ ਸੌਂਦੇ ਆ, ਮੈਂ ਬਾਹਰ ਸੌਂ ਜਾਊਂਗੀ।
ਮੇਰੀ ਗੱਲ ਸੁਣ ਵੀ ਮੈਂ ਇੱਧਰ ਆ ਸਕਦਾ ਹਾਂ ਕਿ ਤੈਨੂੰ ਆਉਣਾ ਪਊਗਾ ਇੱਧਰ? ਦੱਸ, ਤੂੰ ਆ ਜਾਏਂਗੀ ਇੱਧਰ?
ਨਹੀਂ, ਰਾਤ ਨੂੰ ਮੈਂ ਨਹੀਂ ਆ ਸਕਦੀ ਘਰੋਂ ਬਾਹਰ, ਤੁਸੀਂ ਆ ਜਾਓ ਜੀ।
ਨਹੀਂ ਆ ਸਕਦੀ ਬਾਹਰ?
ਹਾਂ, ਤੁਸੀਂ ਆ ਜਾਓ ਜੀ।
ਅੱਛਾ ਕਿ
ਹਮ।
ਨਹੀਂ, ਜੇ ਤੂੰ ਉੱਠ ਕੇ ਰਾਤ ਨੂੰ ਮੇਰੇ ਵਾਲੀ ਬੈਠਕ 'ਚ ਆ ਜਾਈਂ ਜਾਂ ਆਪਾਂ ਇੱਥੇ ਕੁਛ ਕਰ ਲਈਏ ਉੱਤਾ ਥੱਲਾ।
ਹਾਂ, ਬੈਠ ਕੇ ਤਿੱਕਰ ਤਾਂ ਮੈਂ ਆ ਸਕਦੀ ਹਾਂ, ਤਾਂ ਜਮਾਂ ਹੀ ਨਾਲ ਆ ਕਮਰੇ ਦੇ।
ਅੱਛਾ ਕਿ ਚੱਲ ਫਿਰ ਤੂੰ ਰਾਤ ਦਿਨ ਛਿਪਣ ਦੇ ਤੇ ਫਿਰ ਮੈਂ ਤੈਨੂੰ ਕਰਦਾ ਫੋਨ।
ਹਮ। ਠੀਕ ਹੈ।
ਠੀਕ ਆ, ਚੰਗਾ ਫਿਰ ਹੈਂ।
ਹਾਂ, ਠੀਕ ਹੈ।